ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੌਂਤਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਇੱਕ ਸਾਈਡ ਸਮਾਧ ਭਾਈ ਪਿੰਡ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੇ ਸਕਰੀਨ ਦੇ ਸਾਹਮਣੇ ਤੁਸੀਂ ਨਗ ਵੇਖ ਰਹੇ ਆ, ਬਾਈ ਕਹਿੰਦਾ ਸਾਰੇ ਨਗ ਹੀ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਰਜਿੰਦਰ ਸਿੰਘ, ਪਿੰਡ ਰੌਂਤਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ
ਪਝੱਤਰ ਜ਼ੀਰੋ ਪਚਾਸੀ ਉੱਨੀ ਨੌ ਪਚਾਨਵੇਂ ਜੀ।
ਇੱਕ ਵਾਰੀ ਫੇਰ ਦੱਸ ਦਿਓ।
ਪਝੱਤਰ ਜ਼ੀਰੋ ਪਚਾਸੀ ਉੱਨੀ ਨੌ ਪਚਾਨਵੇਂ ਜੀ।
ਸਾਰਾ ਮਾਲ ਹੀ ਵਿਕਾਊ ਬਾਈ?
ਹਾਂਜੀ, ਸਾਰਾ ਮਾਲ ਵਿਕਾਊ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਿਓ। ਕਿੰਨਵਾਂ ਸੂਆ?
ਹਾਂਜੀ, ਇਹ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਵੈੜ ਜੀ।
ਚੈੱਕ ਪਾਸ ਆ?
ਚੈੱਕ ਪਾਸ ਆ ਤੇ ਅੱਠ ਦੀ ਨੌ ਕਿਲੋ ਦੁੱਧ ਆ ਜੀ, ਨਹੀਂ ਅੱਠ ਕਿਲੋ ਕੋਈ ਮਿਣ ਕੇ ਲੈ ਜਾਵੇ ਜੀ।
ਅੱਛਾ ਜੀ।
ਦੂ- ਦੂਜੇ ਸੂਏ ਸੂਈ ਵੀ ਆ, ਤੀਜੇ ਵਾਰ ਤੇ ਅੱਗੇ ਗੱਭਣ ਆ ਜੀ। ਡਾਕਟਰ ਆਪਣਾ ਨਾਲ ਲਿਆ ਕੇ ਚੈੱਕ ਕਰਾ ਕੇ ਤਸੱਲੀ ਕਰਾ ਕੇ ਲੈ ਜਾ ਸਕਦਾ ਜੀ।
ਜੈ ਜੈ ਮੁੱਲ ਲੈਣ ਦੇਣ ਵਾਲਾ।
ਮੰਗਣ ਨੂੰ ਪੰਜਾਹ ਮੰਗ ਲਏ, ਅੜਤਾਲੀ ਮੰਗ ਲਏ ਜੀ, ਪੰਤਾਲੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਨਤਾਨ ਕਰ ਦਿਆਂਗੇ ਜੀ।
ਕੱਢੀਏ ਬਾਹਰ ਨੂੰ। ਸਾਢੇ ਤਿੰਨਾਂ ਦੀ ਗੱਭਣ ਆ ਜੀ?
ਹਾਂਜੀ, ਪੂਰੀ ਸਾਢੇ ਤਿੰਨ ਮਹੀਨਿਆਂ ਦੀ ਜੀ।
ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਬਾਈ ਕਹਿੰਦਾ ਚੈੱਕ ਪਾਸ ਹੈ, ਜਿਹਦੇ ਪਸੰਦ ਆਊਗੀ। ਅਗਲਾ ਵੀਰ ਕਹਿੰਦਾ ਦੋ ਟਾਈਮ ਤਿੰਨ ਟਾਈਮ ਭਾਵੇਂ ਦੁੱਧ ਚੋਲੇ, ਅੱਠ ਕਿਲੋ ਦੁੱਧ ਹੈ ਤੇ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਅਗਲਾ ਆਪਦਾ ਡਾਕਟਰ ਨਾਲ ਹੀ ਲਈ ਜਾਵੇ, ਬਾਈ ਕਹਿੰਦਾ ਜਿਹਦੇ ਪਸੰਦ ਆਊਗੀ। ਕਿਉਂਕਿ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਭਰਾਵੋ, ਜੇ ਸੂਇਆ ਸਵਾਇਆ ਪਸ਼ੂ ਆ ਦੋ ਟਾਈਮ ਚੋ ਕੇ ਵੇਖ ਲਓ, ਜੇ ਗੱਭਣ ਆ ਚੈੱਕ ਕਰਾ ਕੇ ਲੈ ਜਾਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤੁਹਾਡਾ ਹੱਕ ਬਣਦਾ।
ਠੰਡੀ ਠੰਡੀ ਸੀਲ ਬਹੁਤ ਹੈ ਜੀ।
ਸੀਲ ਸਾਊ ਪੂਰੀ ਆ, ਤੁਸੀਂ ਵੇਖ ਸਕਦੇ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, ਦਸ ਵੱਜ ਕੇ ਅਠਾਰਾਂ ਮਿੰਟ ਤੇ ਵੀਡੀਓ ਬਣਾ ਰਹੇ ਆ, ਸਵੇਰ ਸਵਾ ਕੁ ਦਸ ਵੀਡੀਓ ਬਣਾ ਰਹੇ ਆ। ਕਮਾਲ ਆ ਬਾਈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਜੇ ਕਿਤੇ ਸ਼ਾਮ ਦੇ ਟਾਈਮ ਹੱਥ ਨੇ ਵੀਡੀਓ ਬਣਾਉਂਦੇ, ਹਵਾਨਾ ਦੁੱਧ ਨਾਲ ਭਰਿਆ ਆਉਣਾ ਸੀ। ਬਾਕੀ ਅੱਠ ਕਿਲੋ ਦੁੱਧ ਆ, ਸੂਈ ਸਵਾਈ ਹੈਗੀ ਆ, ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਓ। ਦੁੱਧ ਤਾਂ ਵੀਰ ਕਹਿੰਦਾ ਨੌ ਕਿਲੋ ਵਾਂਗੂ ਹੀ ਆ, ਅੱਠ ਕਿਲੋ ਭਾਵੇਂ ਮਿਣ ਕੇ ਲੈ ਜੇ ਅਗਲਾ। ਚਿੱਟੇ ਰੰਗ ਦੀ ਵਹਿੜ ਆ, ਵਿੱਚ ਕਾਲੇ ਰੰਗ ਦੀਆਂ ਬਿੰਦੀਆਂ ਜੀਆਂ, ਜ਼ਿਆਦਾ ਚਿੱਟਾ ਰੰਗ ਹੈ, ਕੱਦ ਕਾਠ ਪੂਰਾ ਹੀ ਹੈ, ਸੀਲ ਸਾਊ ਫੁੱਲ ਆ, ਤੋਕੜ ਗੱਭਣ, ਚੈੱਕ ਪਾਸ।
ਏ ਬੀ ਐਸ ਦੇ ਸਨੋਮੈਨ ਤੋਂ ਗੱਭਣ ਇਹ ਅੱਗੇ ਜੀ।
ਠੀਕ ਹੈ ਜੀ।
ਹਾਂਜੀ, ਵਧੀਆ ਪੂਰਾ ਚੰਗਾ ਸੀਮਨ ਲੱਗਿਆ ਵਾ ਜੀ।
ਇਹ ਵੀ ਠੀਕ ਹੈ ਜੀ, ਏ ਬੀ ਐਸ ਤੇ ਸਨੋਮੈਨ ਤੋਂ ਅੱਗੇ ਗੱਭਣ ਹੈ, ਵਧੀਆ ਇੰਪੋਰਟਡ ਹੀ ਸੀਮਨ ਲੱਗਿਆ, ਜੀ ਤੋਂ ਪ੍ਰੈਗਨੈਂਟ ਹੈ। ਮੁੱਲ ਬਾਈ ਕਹਿੰਦਾ ਅੜਤਾਲੀ ਪੰਜਾਹ ਹਜ਼ਾਰ, ਜਿੰਨਾ ਮਰਜ਼ੀ ਕਰੋ, ਪੰਤਾਲੀ ਹਜ਼ਾਰ ਦੀ ਦੇ ਦੇਣੀ ਹੈ, ਬਿਲਕੁਲ ਜਾਇਜ਼ ਮੁੱਲ ਵਿੱਚੋਂ ਮਾਣ ਤਾਣ ਹੋ ਜੂ। ਦੋ ਨੰਬਰ ਬਾਰੇ ਦੱਸ ਦਈਏ ਬਾਈ।
ਹਾਂਜੀ, ਇਹ ਪਹਿਲਾ ਸੂਆ ਸੂਈ ਹੈ, ਦੂਜੇ ਵਾਰ ਤੇ ਗੱਭਣ ਆ ਜੀ।
ਕਿੰਨੇ ਚਿਰ ਦੀ?
ਇਹਦੀ ਆ ਹੋ ਗਈ ਸਾਢੇ ਚਾਰਾਂ ਮਹੀਨੇ ਦੀ ਗੱਭਣ ਹੋ ਗਈ ਜੀ। ਇਹ ਉੱਤੇ ਹੀ ਹੈ ਦੋ ਤਿੰਨ ਦਿਨ ਜੀ।
ਠੀਕ ਹੈ ਜੀ।
ਤੇ ਦੁੱਧ ਇਹਦੇ ਕੋਲ ਮੈਂ ਨਾਲ ਸੱਤ ਕਿਲੋ, ਆਪਾਂ ਛੇ ਕਿਲੋ ਕਹਿ ਕੇ ਦੇਵਾਂਗੇ ਜੀ। ਆ ਇਹਦਾ ਮਗਰ ਬੱਚਾ ਜੀ, ਬੱਚਾ ਜੀ।
ਠੀਕ ਹੈ ਜੀ।
ਕਿੰਨੇ ਦੀ?
ਹਾਂਜੀ, ਮੈਂ ਦੱਸ ਦਿਆਂ, ਇੱਕ ਬਹਿਣੀ ਵਾਲੇ ਪਾਸੋਂ ਥਣ ਘੱਟ ਹੈ ਜੀ, ਆਪਾਂ ਤਿੰਨ ਕਰਕੇ ਦੇਣੀ ਹੈ ਜੀ।
ਠੀਕ ਹੈ।
ਮੁੱਲ ਨੂੰ ਕੋਈ ਬੱਤੀ ਕਰਾ ਲੇ, ਤੀਹ ਕਰਾ ਲੇ, ਅਠਾਈ ਕਰਾ ਲੇ ਜੀ, ਆਪਾਂ ਸਤਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਜ਼ਰੂਰ ਛੋਟ ਛੱਪਾ ਕਰ ਦਿਆਂਗੇ ਜੀ।
ਜਿਹੜਾ ਥਣ ਉਹ 'ਚ ਦੁੱਧ ਕੁਛ ਆਉਂਦਾ ਕਿ ਜਮਾਂ ਹੀ ਨਹੀਂ ਆਉਂਦਾ?
ਹਾਂਜੀ, ਉਹ 'ਚ ਧਾਰਾਂ ਆਉਂਦੀਆਂ, ਕੋਈ ਕੋਈ ਧਾਰ ਆਉਂਦੀ ਹੈ ਜੀ, ਆਪਾਂ ਤਿੰਨ ਕਹਿ ਕੇ ਦੇਣੀ ਹੈ ਜੀ। ਤੇ ਠੰਡੀ ਸਾਊ ਸੀਲ ਆ ਸੀ, ਇਹਨੇ ਪਲੂਣ ਨੇ ਬਾਈ ਤੇਈ ਕਿਲੋ ਤੋਂ ਦਿੱਤਾ, ਝੋਲੀ ਝਾਲੀ ਸੁੱਖ ਨਾਲ ਬਹੁਤ ਹੈ ਜੀ ਇਹਦੀ।
ਬਾਈ ਤੇਈ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਨ ਨੇ, ਤਾਜੀ ਸੂਈ ਨੇ, ਹੁਣ ਪਹਿਲੇ ਸੂਏ ਸੂਈ ਵੀ ਹੈ, ਦੂਜੇ ਵਾਸਤੇ ਸਾਢੇ ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਉੱਤੇ ਹੀ ਸਾਢੇ ਚਾਰਾਂ ਤੋਂ ਦੋ ਤਿੰਨ ਦਿਨ।
ਦੋ ਤਿੰਨ ਦਿਨ ਖਾਲਸਾ ਕਹਿੰਦਾ ਉੱਪਰ ਹੀ ਹੈ, ਸਾਢੇ ਚਾਰਾਂ ਮਹੀਨਿਆਂ ਤੋਂ ਗੱਭਣ, ਚੈੱਕ ਪਾਸ ਹੈ, ਵਜਨ ਵਜਨ ਬਹੁਤ ਹੈ। ਪਹਿਲਾ ਸੂਆ ਪਲੂਣ ਵੱਛੀ। ਕਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ ਉਹਦੇ ਚ ਬਾਈ ਕਹਿੰਦਾ ਥੋੜੀਆਂ ਜਿਹੀਆਂ ਧਾਰਾਂ ਆਉਂਦੀਆਂ, ਤੁਸੀਂ ਤਿਲ ਹੀ ਮੰਨੋ। ਦੂਜੇ ਤਿੰਨੇ ਥਣ ਮੋਘੇ ਵਾਂਗੂ ਵੜਦੇ ਆ ਬਾਈ ਕਹਿੰਦਾ।
ਵੱਡੇ ਵੱਡੇ ਕੱਦ ਕਾਠ ਦੀ, ਠੰਡੀ ਸੀਲ ਪੂਰੇ ਜੀ।
ਠੰਡੀ ਸੀਲ ਪੂਰੀ ਆ, ਕੱਦ ਕਾਠ ਵੱਡਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਕੋਈ ਨਿੱਕੀ ਮਰੀ ਹੰਬੀ ਜੀ ਨਹੀਂ। ਇੱਕ ਨੰਬਰ ਵੀ ਪੂਰੀ ਵੱਡੀ ਆ, ਦੋ ਨੰਬਰ ਵੀ ਵੱਡੀ ਆ। ਮੁੱਲ ਬੱਤੀ ਪੈਂਤੀ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸਤਾਈ ਹਜ਼ਾਰ ਦੀ ਦੇ ਦੇਣੀ ਆ। ਸਤਾਈ ਹਜ਼ਾਰ ਚੋਂ ਬਾਈ ਮਾਣ ਕਰ ਦੂਗਾ। ਇੱਕ ਨੰਬਰ ਦਾ ਪੰਜਾਹ ਪਚਵੰਜਾ ਜਿੰਨਾ ਮਰਜ਼ੀ ਮੁੱਲ ਕਰਾ ਲਓ, ਪੰਤਾਲੀ ਹਜ਼ਾਰ ਚੋਂ ਮਾਣ ਹੋ ਜਾਊਗਾ। ਦੋ ਨੰਬਰ ਦਾ ਸਤਾਈ ਹਜ਼ਾਰ ਚੋਂ ਮਾਣ ਹੋ ਜਾਊਗਾ। ਗੱਬਣਾ ਚੈੱਕ ਪਾਸ ਹੈ, ਵੱਡੀਆਂ ਵਹਿੜਾਂ। ਇੱਕ ਨੰਬਰ ਥੱਲੇ ਨੌ ਕਿਲੋ ਦੁੱਧ, ਅੱਠ ਕਿਲੋ ਮੰਨ ਕੇ ਆ ਜੇ। ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਸਾਢੇ ਤਿੰਨ ਮਹੀਨੇ ਹਜੇ ਦੁੱਧ ਪਿਆ ਜੂ ਇੱਕ ਨੰਬਰ ਤੇ, ਮਗਰਲੇ ਦੋ ਮਹੀਨੇ ਅਗਲਾ ਵਧੀਆ ਸੇਵਾ ਕਰ ਲੈਂਦਾ ਜੇ ਤਿਆਰ ਕਰਕੇ ਵੀ ਸੇਲ ਕਰਦਾ। ਅਸੀਂ ਹੂੰ ਲੱਖੋਂ ਬਾਹਰ ਵਿਕਣ ਵਾਲੀ ਵਹਿੜ ਹੈ, ਕਿਉਂਕਿ ਵਹਿੜਾਂ ਵੱਡੀਆਂ ਦੋਵੇਂ।
ਲੱਖੋਂ ਬਾਹਰ ਵਿਕਣ ਵਾਲੀ ਵਹਿੜ ਹੈ ਜੀ।
ਤਿੰਨ ਨੰਬਰ ਤੇ ਆ ਜਾਈਏ ਖਾਲਸਾ।
ਹਾਂਜੀ, ਇਹ ਬਾਈ ਪੰਦਰਾਂ ਸੋਲਾਂ ਮਹੀਨਿਆਂ ਦੀ ਉਮਰ ਹੈ ਇਹਦੀ ਜੀ, ਅਠੱਤੀ ਉਨਤਾਲੀ ਦਿਨ ਹੋ ਗਏ ਤੇ ਟੀਕਾ ਭਰਾਈ ਨੂੰ ਜੀ। ਤੇ ਸੁੱਖ ਨਾਲ ਤੁਸੀਂ ਝੋਲੀ ਆਪ ਹੀ ਵੇਖੋ ਕਰਮ ਵਾਲੀ ਨੇ ਜੀ, ਹੁਣ ਤਾਂ ਐਸ ਵੇਲੇ ਝੋਲੀ ਚੰਗੀ ਹੈ ਜੀ, ਤੇ ਜਦੋਂ ਕਰਮ ਵਾਲੀ ਨੇ ਤਿਆਰ ਹੋਣਾ ਜੀ ਤੇ ਉਹ ਤਾਂ ਕੁਛ ਗੱਲਾਂ ਹੋਰ ਹੀ ਹੋਣਗੀਆਂ ਜੀ।
ਹੂੰ
ਤੇ ਬਾਕੀ ਗੱਲ ਆਪਾਂ ਖਾਲੀ ਕਰਕੇ ਦੇਣੀ ਹੈ ਜੀ, ਕੋਈ ਮੁੱਲ ਬੱਤੀ ਕਰਾ ਲੇ, ਤੀਹ ਕਰਾ ਲੇ ਜੀ, ਤੇ ਆਪਾਂ ਅਠਾਈ ਹਜ਼ਾਰ ਦੇ ਵਿੱਚੋਂ ਇਹਦਾ ਛੋਟ ਛੱਪਾ ਆਪਾਂ ਕਰ ਦਿਆਂਗੇ ਜੀ।
ਠੀਕ ਹੈ ਜੀ,
ਪੂਰੇ ਵਧੀਆ ਜਾਤ ਵਾਲੀ ਵਹਿੜ ਆ, ਰੰਗਬਾਜ਼ ਵਹਿੜ ਆ ਜੀ।
ਕੱਢੀਏ ਬਾਹਰ ਨੂੰ। ਉਮਰ ਕਿੰਨੀ ਦੱਸਿਆ ਜੀ?
ਉਮਰ ਪੰਦਰਾਂ ਸੋਲਾਂ ਮਹੀਨੇ ਜੀ, ਫੇਸ ਫੂਸ ਵੇਖੋ ਵੀਰੇ।
ਹੂੰ ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਪੰਦਰਾਂ ਸੋਲਾਂ ਮਹੀਨੇ ਬਾਈ ਇਹਦੀ ਉਮਰ ਦੱਸਦਾ। ਅਠੱਤੀ ਉਨਤਾਲੀ ਦਿਨ ਹੋ ਗਏ,
ਹਾਂਜੀ ਹਾਂਜੀ, ਮਹੀਨੇ ਤੋਂ ਉੱਤੇ ਹੀ ਆ, ਸੱਤ ਅੱਠ ਦਿਨ ਜੀ।
ਮਹੀਨੇ ਤੋਂ ਸੱਤ ਅੱਠ ਦਿਨ ਉੱਪਰ ਹੋ ਗਏ ਇਹਦੀ ਏ ਆਈ ਹੋਈ ਨੂੰ। ਪਰ ਵੀਰ ਕਹਿੰਦਾ ਆਪਾਂ ਖਾਲੀ ਕਹਿ ਕੇ ਦੇਵਾਂਗੇ, ਕਿਉਂਕਿ ਹਜੇ ਚੈੱਕ ਪਾਸ ਚ ਹੁੰਦੀ ਨਹੀਂ, ਦਿਨ ਥੋੜੇ ਆ। ਝੋਲੀ ਬਹੁਤ ਸੋਹਣੀ ਆ, ਲਿਆਉਟੀ ਕਰਮ ਵਾਲੀ ਗੱਭਣ ਵਹਿੜਾਂ ਵਾਂਗੂ ਵਿਖਾਉਂਦੀ ਆ।
ਕੱਲਾ ਕੱਲਾ ਥਣ ਪੂਰਾ ਗੈਪ ਤੇ ਜੀ,
ਹੂੰ ਚਾਰ ਹੀ ਥਣ ਮੋਟੇ ਗੈਪ ਚ ਲੱਗਿਆ, ਸੀਲ ਸਾਊ ਪੂਰੀ ਆ।
ਠੰਡੀ ਸੀਲ ਆ ਪੂਰੀ ਜੀ।
ਮੁੱਲ ਕਿੰਨਾ ਕੀਤਾ ਜਥੇਦਾਰ ਇਹਦਾ?
ਮੁੱਲ ਕੋਈ ਬੱਤੀ ਦੀ ਕਰਾ ਲਓ, ਤੀਹ ਕਰਾ ਲਓ ਜੀ, ਆਪਾਂ ਅਠਾਈ ਦੇ ਵਿੱਚ ਆਪਾਂ ਮਾਣ ਤਾਣ ਨਹੀਂ ਤਾਂ ਕਰ ਦੇਣਾ ਜੀ।
ਮੁੱਲ ਬੱਤੀ ਕਰਾ ਲਓ, ਤੋਰ ਲਾ ਇੱਧਰ ਨੂੰ, ਤੀਹ ਕਰਾ ਲਓ, ਅਠਾਈ ਹਜ਼ਾਰ ਚੋਂ ਜਥੇਦਾਰ ਕਹਿੰਦਾ ਮਾਨ ਕਰ ਦਿਆਂਗੇ। ਪ੍ਰਿੰਟ ਵਾਲੀ ਵੱਛੀ ਹੈ, ਜਾਨਵਰ ਚੰਗਾ, ਜੇ ਵਧੀਆ ਕੇਅਰ ਕਰ ਲਓਗੇ ਟੌਪ ਦੀ ਵੈੜ ਤਿਆਰ ਹੋ ਜੂ। ਵੱਛੀ ਹੂੰ ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ ਪਾਨ ਦੇ ਪੱਤੇ ਵਰਗਾ, ਬੋਦੀ ਵਾਲੀ ਵੱਛੀ ਤਿਆਰ ਹੋਈ ਵੱਛੀ, ਲੇਵਾ ਲਾਊ ਬਹੁਤ ਆ, ਲਿਓਟੀ ਗੱਭਣ ਵਹਿੜਾ ਵਾਂਗੂ ਵਿਖਾਉਂਦੀ ਆ।
ਹਾਂਜੀ, ਫੇਸ ਫੂਸ ਬਹੁਤ ਕੁਆਲਿਟੀ ਵਾਲਾ ਜੀ। ਖੋਲੀਆਂ ਨਹੀਂ ਜੀ, ਟਾਈਮ ਬੰਨ੍ਹਣਾ ਭੱਜ ਭੁੱਜ ਵੜਦੀ ਜੀ।
ਠੀਕ ਹੈ ਜੀ ਦੋਸਤੋ, ਵੀਰ ਕਹਿੰਦਾ ਖੋਲੀਆਂ ਨਹੀਂ ਕਿਤੇ ਬਾ, ਉੱਥੇ ਪੱਠੇ ਖਾ ਲੈਂਦੀਆਂ ਤੇ ਇੱਥੇ ਸ਼ਾਮ ਨੂੰ ਬਾਈ ਬਾਹਰ ਬੰਨ੍ਹ ਦਿੰਦਾ, ਉਹ ਕਿੱਲੇ ਆ, ਤੇ ਸੁਬਾਹ ਫੇਰ ਪੱਠੇ ਪਾ ਕੇ ਇੱਥੇ ਬੰਨ੍ਹ ਦਿੰਦਾ ਵੀਰ। ਬਸ ਇੰਨੀ ਕੁ ਜਗ੍ਹਾ 'ਚ ਤੋਰਾ ਫੇਰਾ, ਹੁਣ ਲੰਮਾ ਗੇੜਾ ਕਢਾਤਾ ਤਾਂ ਥੋੜ੍ਹਾ ਜਿਹਾ ਕਰਦੀਆਂ। ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ ਤੇ ਸਾਰਾ ਹੀ ਸੀਲ ਸਾਊ ਆ। ਦੋ ਨੰਬਰ ਥੱਲੇ ਸੱਤ ਕਿੱਲੋ ਦੁੱਧ ਆ, ਛੇ ਕਿੱਲੋ ਮੰਨ ਕੇ ਅਗਲਾ ਆ ਜੇ ਸਤਾਈ ਹਜ਼ਾਰ ਦੀ ਦੇ ਦੇਣੀ ਆ। ਬਾਈ ਤੇਈ ਕਿੱਲੋ ਦੁੱਧ ਦਿੱਤਾ ਤਾਜੀ ਸੂਈ ਨੇ। ਦੂਜੇ ਸੂਏ ਵਾਸਤੇ ਗੱਭਣ ਸਾਢੇ ਚਾਰਾਂ ਮਹੀਨਿਆਂ ਦੀ, ਵੱਡੀ ਬਹੁਤ ਆ, ਵਜਨ ਬਹੁਤ ਹੈ। ਇੱਕ ਨੰਬਰ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ। ਇਹਨੇ ਜਥੇਦਾਰ ਕਿੰਨਾ ਕੁ ਦੁੱਧ ਦਿੱਤਾ?
ਇਹਨੇ ਤੇਈ ਚੌਵੀ ਕਿਲੋ ਦਿੱਤਾ ਜੀ ਦੂਜੇ ਸੂਏ ਜੀ।
ਠੀਕ ਹੈ ਜੀ,
ਤੇ ਨਾਲੇ ਆਪਣੀ ਤਾਂ ਨਾਰਮਲ ਜੀ ਸੰਭਾਲ ਆ, ਕੋਈ ਆਪਣੇ ਕੋਲ ਚਾਰ ਚੋਰ ਨਹੀਂ ਪਾਇਆ ਜੀ, ਆਪਣੇ ਤਾਂ ਪੱਠਿਆਂ ਤੇ ਹੀ ਹੈ ਜੀ।
ਠੀਕ ਹੈ ਦੋਸਤੋ, ਜਥੇਦਾਰ ਕਹਿੰਦਾ ਆਪਣੇ ਤਾਂ ਪੱਠਿਆਂ ਦੇ ਆ, ਕੋਈ ਚਾਰ ਕੋਈ ਸਾਈਲੇਜ ਨਹੀਂ ਆ। ਵੇਖ ਲਓ, ਤੂੜੀ ਤਾਂ ਦੋਵੇਂ ਖੁਰਨੀਆਂ 'ਚ ਫਿਰਦਾ। ਤੇ ਆਹ ਦੋ ਨੰਬਰ ਦਾ ਬੱਚਾ ਵੱਛਾ।
ਹਾਂਜੀ, ਇਹ ਚਾਦਰ ਦੀ ਵਹਿੜ ਦਾ ਜਿਹੜੀ ਆਪਣੀ ਹੁੰਦੀ ਆ,
ਹੂੰ ਸਹੀ ਹੈ ਜੀ, ਬਿਲਕੁਲ ਸਸਤੇ ਜੇ ਮੁੱਲ ਦੀਆਂ ਇਹ ਦੋ ਤੋਕੜ ਗੱਭਣ ਚੈੱਕ ਪਾਸ ਵਹਿੜਾਂ ਤੇ ਤਿੰਨ ਨੰਬਰ ਅਠੱਤੀ ਉਨਤਾਲੀ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ, ਪੰਦਰਾਂ ਸੋਲਾਂ ਮਹੀਨੇ ਦੀ ਉਮਰ ਹੈ। ਗਰੋਥ ਬਹੁਤ ਚੰਗੀ ਕੀਤੀ ਹੈ, ਕੱਦ ਕਾਠ ਦੂਜੀਆਂ ਵਹਿੜਾਂ ਦੇ ਬਰਾਬਰ ਹੀ ਹੈ ਇਹਦਾ ਵੀ, ਝੋਲੀ ਬਹੁਤ ਸੋਹਣੀ ਆ।
ਬਹੁਤ ਚੰਗੀ ਵਹਿੜ ਦੀ, ਬਹੁਤ ਚੰਗੀ ਵਹਿੜ ਦੀ ਵੱਛੀ ਹੈ ਇਹ ਜੀ।
ਠੀਕ ਹੈ ਜੀ, ਟੌਪ ਦੀ ਵਹਿੜ ਤਿਆਰ ਹੋ ਜੂ ਜੇ ਵਧੀਆ ਕੇਅਰ ਕਰ ਲੂ ਅਗਲਾ। ਇਹਨਾਂ ਸਾਰੇ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਬਿਲਕੁਲ ਛੋਟੇ ਭਾਅ ਦੀਆਂ ਸੋਹਣੀਆਂ ਵੱਡੇ ਕੱਦ ਕਾਠ ਵਾਲੀਆਂ ਵਜਨ ਵਾਲੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਰੌਂਤਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਬਹੁਤ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।